ਉਹ ਇੰਨੀ ਦੇਰ।
ਔਰ ਮੈਂ ਚੇਤਾਵਨੀ ਵੀ ਦੇਣੀ ਚਾਹੁੰਦਾ, ਜਿਹੜੇ ਈਡੀ ਵਾਲੇ ਹੈ, ਜਿਹੜੇ ਈਡੀ ਵਾਲੇ ਹੈ, ਇਹ ਗੱਲ ਕਰਦੇ ਆ ਕਿ ਜੀ ਉਹਦੀ ਖੁਰਾਕ ਬਾਰੇ ਉਹਨੂੰ ਬਦਨਾਮ ਕਰਨ ਵਾਸਤੇ ਮੀਡੀਆ ਟਰਾਇਲ ਕਰ ਰਹੇ ਆ। ਤੁਸੀਂ ਕਿਸੇ ਦੀ ਬਿਮਾਰੀ ਵਾਸਤੇ, ਉਹਦੀ ਡਾਈਟ ਵਾਸਤੇ ਲੋਕਾਂ ਦੇ ਵਿੱਚ ਨਹੀਂ ਲੈ ਕੇ ਜਾ ਸਕਦੇ। ਤੇ ਕੋਝੀਆਂ ਚਾਲਾਂ ਚੱਲ ਰਿਹਾ ਜਿਹੜਾ ਤਾਨਾਸ਼ਾਹ ਆ। ਅਸੀਂ ਤਾਨਾਸ਼ਾਹ ਨੂੰ ਕਹਿੰਦੇ ਆ ਕਿ ਜੇ ਤੇਰੇ ਵਿੱਚ ਕੋਈ ਇਨਸਾਨੀਅਤ ਬਚੀ ਹੋਈ ਹੈ, ਆ ਜਿਹੜੇ ਲੀਡਰ ਅੰਦਰ ਬੰਦ ਕੀਤੇ ਹੋਏ ਆ, ਉਹਨੂੰ ਬਾਹਰ ਕੱਢ, ਮੈਦਾਨ ਵਿੱਚ ਆ ਤਾਨਾਸ਼ਾਹ। ਤੈਨੂੰ ਮੈਦਾਨ ਵਿੱਚ ਦੇਖਾਂਗੇ, ਤੈਨੂੰ ਬਾਜ਼ਾਰਾਂ 'ਚ ਦੇਖਾਂਗੇ, ਤੈਨੂੰ ਪਿੰਡਾਂ 'ਚ ਦੇਖਾਂਗੇ, ਤੈਨੂੰ ਮਹੱਲਿਆਂ 'ਚ ਦੇਖਾਂਗੇ। ਵੀਰੋ, ਜੇ ਤਾਨਾਸ਼ਾਹ 'ਚ ਹਿੰਮਤ ਹੈ ਤਾਂ ਮੈਦਾਨ 'ਚ ਆ ਕੇ ਲੜੇ, ਈਡੀ ਦੇ ਨਾਲ, IT ਦੇ ਨਾਲ, ਲੋਕਾਂ ਨੂੰ ਦੁਖੀ ਕਰਕੇ ਨਾ ਲੜੇ। ਸੋ ਇਸ ਕਰਕੇ ਤੁਹਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੇ ਸਾਡੇ ਲੀਡਰ ਵੀ ਬੰਦ ਕੀਤੇ ਆ, ਇਹਨਾਂ ਨੇ ਸਾਡੇ ਫੰਡ ਵੀ ਬੰਦ ਕੀਤੇ ਆ, ਇਹ ਦਮਨਕਾਰੀ ਨੀਤੀਆਂ ਬਣ ਰਹੇ ਆ, ਪਰ ਜਿਹੜਾ ਆਮ ਆਦਮੀ ਹੁੰਦਾ ਉਹਦੀ ਤਾਕਤ ਤੁਸੀਂ ਦੇਖ ਰਹੇ ਹੋ। ਅਸੀਂ ਇਹਨਾਂ ਦੇ ਨਾਲ ਲੜਾਂਗੇ, ਤਾਨਾਸ਼ਾਹ ਨੂੰ ਹਰਾਵਾਂਗੇ ਔਰ ਅਸੀਂ ਸਾਰੇ ਜਣੇ ਮਿਲ ਕੇ ਇੰਡੀਆ ਗੱਠਜੋੜ ਦੀ ਸਰਕਾਰ ਬਣਾਵਾਂਗੇ। ਔਰ ਤੁਹਾਡੇ ਵਾਸਤੇ ਜਦੋਂ ਉਹ ਖਜ਼ਾਨਾ ਤੁਹਾਡੇ ਕੋਲ ਆ ਗਿਆ, ਆ ਮੇਰੇ ਸਾਰੇ ਦੁਕਾਨਦਾਰ ਭਰਾ ਜਿਹੜੇ ਵੀਰ ਹੈ, ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਕਰਮਚਾਰੀ ਹੈ, ਟਰਾਂਸਪੋਰਟਰ ਹੈ, ਜਿਨ੍ਹਾਂ ਨਾਲ ਦੇਸ਼ ਚੱਲਦਾ, ਇਹਨਾਂ ਨੂੰ ਮਾਲਾਮਾਲ ਕਰਾਂਗੇ। ਔਰ ਜਿਨ੍ਹਾਂ ਨੇ ਲੋਕਾਂ ਤੇ ਦਮਨ ਕੀਤਾ, ਸਾਡੀਆਂ ਧੀਆਂ ਤੇ ਦਮਨ ਕੀਤਾ, ਟਰਾਂਸਪੋਰਟਰ ਤੇ, ਕਿਸਾਨਾਂ ਦੇ ਉੱਤੇ ਜੀਪਾਂ ਚੜ੍ਹਾਈਆਂ, ਔਰ ਜਿਨ੍ਹਾਂ ਨੇ ਝੂਠੇ ਕੇਸ ਬਣਾਏ ਆ, ਔਰ ਜਿਨ੍ਹਾਂ ਨੇ, ਮੈਂ ਇੱਕ ਡਾਕਟਰ ਹਾਂ, ਖਾਂਸੀ ਦੀ ਦਵਾਈ ਨਾਲ ਗਾਂਬੀਆ ਦੇ ਵਿੱਚ, ਬਹੁਤ ਸਾਰੇ ਦੇਸ਼ਾਂ ਦੇ ਵਿੱਚ, ਜੰਮੂ ਦੇ ਵਿੱਚ ਬੰਦੇ, ਬੱਚੇ ਮਰ ਗਏ 140। ਜਿਹੜੀਆਂ ਦਵਾਈਆਂ ਨੇ, ਖਾਂਸੀ ਦੀ ਦਵਾਈ, 140 ਬੰਦੇ ਮਾਰ ਦਿੱਤੇ, ਬੱਚੇ ਮਾਰ ਦਿੱਤੇ। ਉਹਨਾਂ ਕੰਪਨੀਆਂ ਤੋਂ ਉਹਨਾਂ ਨੇ 950 ਕਰੋੜ ਰੁਪਈਆ ਚੰਦਾ ਲਿਆ, ਚੰਦਾ। ਐਦਾਂ ਚੰਦਾ ਲੈਂਦੇ ਆ ਬੇਈਮਾਨ, ਸਾਰੇ ਜੇਲ੍ਹ ਜਾਣਗੇ। ਮੈਂ ਤੁਹਾਡਾ ਸਾਰਿਆਂ ਦਾ ਆਪਣੇ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਅਰਵਿੰਦ ਕੇਜਰੀਵਾਲ ਜੀ ਵੱਲੋਂ, ਸੁਨੀਤਾ ਕੇਜਰੀਵਾਲ ਵੱਲੋਂ, ਆਪਣੇ ਜਿੰਨੇ ਮੇਰੇ ਨਾਲ ਨੀਨਾ ਮਿੱਤਲ ਜੀ ਆ, ਜਿਨ੍ਹਾਂ ਨੇ ਸਾਰਾ ਬੰਦੋਬਸਤ ਕੀਤਾ, ਮੇਰੇ ਸਾਰੇ ਐਮਐਲਏ ਭਰਾ ਜਿਹੜੇ ਵੱਧ ਚੜ੍ਹ ਕੇ ਹਮੇਸ਼ਾ ਮੇਰਾ ਮਾਣ ਵਧਾਉਂਦੇ ਆ, ਚੇਤਨ ਜੀ, ਗੁਰਲਾਲ ਘਨੌਰ ਜੀ, ਕੁਲਵੰਤ ਬਾਜੀਗਰ ਜੀ, ਅਜੀਤ ਕੋਹਲੀ ਜੀ, ਦੇਵ ਮਾਨ ਜੀ, ਹਰਮੀਤ ਪਠਾਨ ਮਾਜਰਾ ਜੀ, ਕੁਲਜੀਤ ਰੰਧਾਵਾ ਜੀ। ਅਸੀਂ ਭਰਾਵੋ ਨੌ ਹੈ, ਨੌ ਇੱਥੇ। ਅਸੀਂ ਇੱਥੇ ਜਦੋਂ ਪਾਰਲੀਮੈਂਟ 'ਚ 13 ਹੋਏ ਨਾ, ਤੁਸੀਂ ਜਲਵਾ ਦੇਖਿਓ, ਤਾਨਾਸ਼ਾਹ ਤੁਹਾਨੂੰ ਭੱਜਦਾ ਨਜ਼ਰ ਆਏਗਾ, ਛੱਕੇ ਛੁਡਾ ਦਿਆਂਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਮੈਡਮ ਨੀਨਾ ਜੀ ਧੰਨਵਾਦ ਕਰਨਗੇ, ਇੱਕ ਵਾਰੀ ਦੋ ਨਾਅਰੇ ਲਾ ਦਿਓ ਜੀ ਹੱਥ ਖੜੇ ਕਰਕੇ।
ਇਨਕਲਾਬ। ਸੁਣਦੀ ਨਹੀਂ ਤੁਹਾਡੀ ਕੋਈ।
ਕੀ ਕਹਿਣਾ ਚਾਹੁੰਦੇ ਆ?
ਦੇਖੋ, ਅੱਜ ਨਾ ਅਚਾਨਕ ਜਿਹੜੇ ਗੜੇ ਪੈ ਗਏ ਆ, ਗੜੇ ਪੈ ਗਏ ਆ। ਅਸੀਂ ਸਾਡੀ ਰੋਡ ਸ਼ੋਅ ਦੀ ਤੁਸੀਂ ਦੇਖ ਰਹੇ ਹੋ, ਦੇਖੋ ਜਿੱਥੇ ਤੱਕ ਦੇਖਦੇ ਹੋ ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਂਦੇ ਆ। ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਹੋਏ ਆ। ਇਸ ਵੇਲੇ ਅਸੀਂ ਜਿਹੜੀ ਹੈਗੇ ਆ, ਪੰਜਾਬ ਦੇ ਲੋਕ ਉਹ ਬਦਲਾਅ ਵਾਸਤੇ ਤਿਆਰ ਹੈ। ਜਿੱਥੇ ਜਿੱਥੇ ਭਗਵੰਤ ਮਾਨ ਜੀ ਜਾਂਦੇ ਆ, ਉੱਥੇ ਬੀਜੇਪੀ, ਅਕਾਲੀ ਸਭ ਸਾਫ਼ ਹੈ, ਕਾਂਗਰਸ ਸਾਰੇ ਸਾਫ਼ ਹੈ। ਲੋਕਾਂ ਦਾ ਜੋਸ਼ ਦੇਖੋ ਤੁਸੀਂ, ਬਾਕੀ ਗੱਲ ਮੈਂ ਬਾਅਦ 'ਚ ਕਰਾਂਗਾ।
ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਰਾਜਪੁਰੇ ਵਿੱਚ ਸੀਐਮ ਸਾਹਿਬ ਦਾ ਰੋਡ ਸ਼ੋਅ ਰੱਖਿਆ ਜਾ ਰਿਹਾ ਹੈ। ਅੱਜ ਚੋਣਾਂ ਦਾ ਆਗਾਜ਼ ਰਾਜਪੁਰੇ ਤੋਂ ਕੀਤਾ ਜਾ ਰਿਹਾ ਹੈ। ਪਹਿਲਾਂ ਫਤਿਹਗੜ੍ਹ ਸਾਹਿਬ ਮੀਟਿੰਗ ਸੀਗੀ, ਹੁਣ ਇੱਥੋਂ ਰੋਡ ਸ਼ੋਅ ਹੋ ਰਿਹਾ ਹੈ ਤੇ ਤੁਸੀਂ ਦੇਖ ਰਹੇ ਹੋ ਵਰਕਰਾਂ 'ਚ ਭਾਰੀ ਜੋਸ਼ ਹੈ, ਵਰਕਰਾਂ ਦਾ ਭਾਰੀ ਇਕੱਠ ਹੈ। ਐਤਕੀਂ ਵਾਰ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤੇ ਹੈ ਡਾਕਟਰ ਬਲਵੀਰ ਸਿੰਘ, ਇਹ ਆਮ ਵਲੰਟੀਅਰ ਹੈ, ਦੂਜੀਆਂ ਪਾਰਟੀਆਂ ਵਾਂਗੂ ਦਲ ਬਦਲੂ ਨਹੀਂ ਨੇ। ਇਹ ਸ਼ੁਰੂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰਦੇ ਆਏ ਆ, ਲੋਕਾਂ ਦੀ ਸੇਵਾ ਕਰਦੇ ਆਏ ਆ ਔਰ ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਕਿ 13-0 ਤੇ ਐਤਕੀਂ ਵਾਰ ਝਾੜੂ ਫੇਰਨਗੇ।
ਮੈਡਮ, ਇਹ ਰੋਡ ਸ਼ੋਅ ਕਿੱਥੋਂ ਸਟਾਰਟ ਹੋ ਕੇ ਕਿੱਥੇ ਤੱਕ ਜਾਏਗਾ?
ਰੋਡ ਸ਼ੋਅ ਬਸ ਗਰਲਜ਼ ਸਕੂਲ ਤੋਂ ਸ਼ੁਰੂ ਹੋ ਕੇ ਟਾਹਲੀ ਵਾਲੇ ਚੌਂਕ ਤੱਕ ਜਾਏਗਾ। ਇਹ ਥੋੜਾ ਜਿਹਾ ਇੰਨਾ ਤਾਂ ਰੱਖਿਆ ਕਿ ਜਨਤਾ ਡਿਸਟਰਬ ਨਾ ਹੋਵੇ ਜ਼ਿਆਦਾ। ਇੰਨਾ ਕੁ ਗਰਲਜ਼ ਸਕੂਲ ਤੋਂ ਲੈ ਕੇ ਟਾਹਲੀ ਵਾਲੇ ਚੌਂਕ ਤੱਕ ਰੋਡ ਸ਼ੋਅ।
ਮੈਡਮ, ਰੋਡ ਸ਼ੋਅ ਤੋਂ ਪਹਿਲਾਂ ਜਿਹੜੀ ਹੈ ਮੌਸਮ ਠੰਡਾ ਹੋ ਗਿਆ, ਕੀ ਕਹਿਣਾ ਚਾਹੋਗੇ ਇਸ ਨੂੰ ਕਿਵੇਂ ਦੇਖਦੇ?
ਇਹ ਪ੍ਰਮਾਤਮਾ ਵੱਲੋਂ ਖੁਸ਼ੀ ਪ੍ਰਗਟ ਕੀਤੀ ਗਈ ਹੈ ਕਿ ਜਿਹੜਾ ਇੰਨੀ ਗਰਮੀ ਸੀ, ਵਰਕਰਾਂ ਨੂੰ ਖੜਨਾ ਵੀ, ਲੋਕਾਂ ਨੂੰ ਖੜਨਾ ਔਖਾ ਸੀਗਾ। ਜੇ ਰੱਬ ਵੀ ਦਿਆਲ ਹੈ, ਜਦੋਂ ਸਾਡੇ ਤੇ ਪ੍ਰਮਾਤਮਾ ਦਿਆਲ ਹੈ, ਤਾਂ ਜਨਤਾ ਤਾਂ ਸਾਡੇ ਨਾਲ ਹੈ ਹੀ, ਤਾਂ ਇਸ ਕਰਕੇ 13-0 ਪੱਕਾ ਹੋਏ।
इंद्र देवता प्रसन्न हुए।
ਰੱਬ ਵੀ ਨਾਲ ਹੈ ਜਦੋਂ ਅਸੀਂ ਕਹਿ ਰਹੇ ਹਾਂ।
मैडम, आप क्या सोचते हो?
ਪ੍ਰੋਗਰਾਮ ਬਾਰੇ, ਅੱਜ ਦੇ ਰੋਡ ਸ਼ੋਅ ਬਾਰੇ।
ਅੱਜ ਲੋਕ ਸਭਾ ਪਟਿਆਲਾ ਡਾਕਟਰ ਬਲਬੀਰ ਸਿੰਘ ਜੀ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ, ਚੋਣ ਨਿਸ਼ਾਨ ਆ ਝਾੜੂ। ਤੇ ਰਾਜਪੁਰੇ ਦੇ ਵਿੱਚ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦਾ ਰੋਡ ਸ਼ੋਅ ਹੋਣ ਜਾ ਰਿਹਾ। ਉਹਦੇ ਵਿੱਚ ਨਾਭਾ ਤੋਂ ਮੈਂ ਪਹੁੰਚਿਆ ਜੀ ਔਰ ਸੰਗਤ ਸਾਡੀ ਨਾਭਾ ਤੋਂ ਆਈ ਹੈ ਤੇ ਚਾਰੇ ਪਾਸੇ ਝਾੜੂ, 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 ਝਾੜੂ ਹੋਈ ਪਈ ਹੈ ਜੀ। ਤੇ ਬਾਕੀ ਜਿਹੜੇ ਲੋਕ ਨੇ ਉਹ ਹੈਰਾਨ ਤੇ ਪਰੇਸ਼ਾਨ ਨੇ ਵੀ ਹੁਣ ਸਾਡਾ ਕੀ ਬਣੂਗਾ ਜੀ।
ਨਾਭੇ 'ਚ ਕਦ ਹੋਣ ਜਾ ਰਿਹਾ ਜੀ ਰੋਡ ਸ਼ੋਅ?
ਜਦੋਂ ਮੁੱਖ ਮੰਤਰੀ ਸਾਹਿਬ ਸਾਰੇ ਸ਼ਡਿਊਲ ਬਣਾ ਰਹੇ ਆ ਜੀ, ਜਦੋਂ ਨਾਭੇ ਚ ਆਊਗਾ ਤਾਂ ਨਾਭੇ ਸਾਰੇ ਪਹੁੰਚਣਗੇ। ਸੋ ਪਿਛਲੇ 2 ਸਾਲ ਦੀ ਕਾਰਗੁਜ਼ਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਜਿਹੜੀ ਆ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਜਿੰਨੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਪੂਰਾ ਜਿਵੇਂ ਕਹਿੰਦੇ ਨਾ ਫੁੱਲ ਸਪੀਡ ਚੱਲ ਰਹੇ ਆ, ਉਹ ਘਰ ਘਰ ਜਾ ਕੇ ਦੱਸ ਰਹੇ ਆ। 117 ਹਲਕਿਆਂ ਦੇ ਵਿੱਚੋਂ ਨਾਭਾ ਵਿਧਾਨ ਸਭਾ ਡੋਰ ਟੂ ਡੋਰ ਦੇ ਵਿੱਚ ਨੰਬਰ 1 ਆਇਆ ਜੀ ਪੂਰੇ ਪੰਜਾਬ ਚੋਂ। ਅਸੀਂ ਇਕੱਲੇ ਇਕੱਲੇ ਘਰ 'ਚ ਜਾ ਕੇ ਦੱਸਿਆ ਕਿ 2 ਸਾਲ ਦੇ ਵਿੱਚ ਅਸੀਂ ਆਹ ਕੰਮ ਕੀਤਾ। ਅੱਗੋਂ ਪਤਾ ਬੇਬੇ ਕੀ ਕਹਿੰਦੀ ਆ? ਕਹਿੰਦੀ, "ਪੁੱਤ, 2 ਸਾਲ ਹੋ ਗਏ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਪੁੱਤ ਚਾਹ ਪੀ ਕੇ ਜਾਇਓ।"
ਆਮ ਆਦਮੀ ਪਾਰਟੀ
ਜਿੰਦਾਬਾਦ। ਚਾਹ ਪੀ ਕੇ ਜਾਇਓ, ਚਾਹ। ਮੈਂ ਕਿਹਾ, "ਬੇਬੇ, ਆਸ਼ੀਰਵਾਦ ਦਿਓ।" ਕਹਿੰਦੀ, "ਪੁੱਤ, ਕਹਿਣ ਦੀ ਲੋੜ ਨਹੀਂ ਹੈ। ਹੋਰ ਦੱਸੋ ਕਿਹਨੂੰ ਵੋਟ ਪਾਵਾਂਗੇ ਜੀ? ਅਸੀਂ ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਦੂਜੇ ਤੀਜੇ ਸਾਰੇ ਹੀ ਦੇਖ ਲਏ, ਇਹ ਤਾਂ ਸਾਰੇ ਪਰਖੇ ਹੋਏ ਨੇ।" ਪਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਲਗਾਤਾਰ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ ਔਰ ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ।
ਉਹਨਾਂ ਨੇ ਦੇਖੋ ਡਾਕਟਰ ਬਲਵੀਰ ਸਿੰਘ ਨੂੰ ਆਪਾਂ ਜਿਤਾ ਕੇ ਪੰਜਾਬ ਦੀ ਆਵਾਜ਼ ਨੂੰ ਜਿਹੜਾ ਦਿੱਲੀ ਦੇ ਵਿੱਚ ਲੈ ਕੇ ਜਾਣਾ, ਕਿਸਾਨਾਂ ਦੀ ਆਵਾਜ਼
ਲੋਕਾਂ ਦੇ ਨਾਲ ਪੂਰਾ ਕੀਤਾ। ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨ ਦੇ ਵਿੱਚ ਰਜਵਾੜਾ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਝੂਠੀ ਖਾਧੀ, ਪਰਿਵਾਰ ਪੰਜਾਬ ਦਾ ਬੇੜਾ ਗਰਕ ਕੀਤਾ, ਅੱਜ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ ਤੇ ਦੁਬਾਰਾ ਫਿਰ ਪੰਜਾਬ ਦਾ ਬੇੜਾ ਗਰਕ ਕਰਨਾ ਹੈ। ਪੰਜਾਬ ਦੇ ਲੋਕ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਹੈ, ਹੁਣ ਇਹਨਾਂ ਨੂੰ ਲੋਕ ਮੂੰਹ ਨਹੀਂ ਲਾਉਣ ਦੇ, ਹੁਣ ਇਹਨਾਂ ਨੂੰ ਲੋਕ ਪਿੰਡਾਂ 'ਚ ਨਹੀਂ ਆਉਣ ਦਿੰਦੇ। ਪਿੰਡ ਧੂਮ ਧਾਮ ਦੇ ਨਾਲ ਬਾਹਰ ਨਿਕਲ ਕੇ ਰੋਡਾਂ ਦੇ ਉੱਪਰ ਆ ਕੇ ਡਾਕਟਰ ਬਲਬੀਰ ਜੀ ਦਾ ਸਵਾਗਤ ਕਰ ਰਹੇ ਹੋ। ਇਸ ਗੱਲੋਂ ਅਸੀਂ ਤੁਹਾਨੂੰ ਵਧਾਈ ਦਿੰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ। ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਤੁਸੀਂ ਲੋਕ ਸਾਰੇ ਘਰਾਂ ਚੋਂ ਬਾਹਰ ਨਿਕਲ ਕੇ ਡਾਕਟਰ ਬਲਬੀਰ ਜੀ ਦਾ ਸਵਾਗਤ ਕਰ ਰਹੇ ਹੋ ਔਰ ਸਾਡੇ ਮੁੱਖ ਮੰਤਰੀ ਸਰਦਾਰ।